ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਸਵੇਰੇ ਸਵੇਰੇ ਉੱਠੇ ਤੇ ਸਭ ਤੋਂ ਪਹਿਲਾਂ ਘਰ ਦੇ ਹਨਾ ਅੰਦਰੋਂ ਥੋੜ੍ਹਾ ਬਹੁਤਾ ਕੰਮ ਕਰਕੇ ਫਿਰ ਮੈਂ ਗਈ ਡੰਗਰਾਂ ਦਾ ਹਨਾ ਪਹਿਲਾਂ ਹਰਾ ਕੀਤਾ, ਟੋਕਾ ਕੀਤਾ, ਕਿਉਂਕਿ ਅੱਜ ਖੁਸ਼ੀ ਹੀ ਇੱਦਾਂ ਦੀ ਸੀ ਹਨਾ ਕਿ ਅਸੀਂ ਜਾਣਾ ਸੀਗਾ ਸ਼ੋਪਿੰਗ ਕਰਨ ਲਈ, ਕੁਛ ਸਮਾਨ ਲੈ ਕੇ ਆਉਣਾ ਸੀ ਘਰ ਵਾਸਤੇ ਹਨਾ। ਅਤੇ ਮੈਂ ਸਵੇਰੇ ਸਵੇਰੇ ਹਸਬੈਂਡ ਜੀ ਨਾਲ ਹੱਥ ਵਟਾਇਆ, ਕਿਉਂਕਿ ਅੱਜ ਉਹਨਾਂ ਨੂੰ ਵੀ ਛੁੱਟੀ ਸੀ। ਅਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਹੈ ਨਾ ਆਪਦੇ ਦੂਸਰੇ ਕੰਮ ਕਰ ਲਓ, ਕੱਖ ਵਗੈਰਾ ਨਾ ਪਾ ਦਿਓ, ਅਤੇ ਮੈਂ ਪਹਿਲਾਂ ਟੋਕਾ ਕਰਕੇ ਫਿਰ ਉਹਨਾਂ ਨੇ ਮੈਨੂੰ ਕਹਿੰਦੇ ਚੱਲ ਮੈਂ ਕਰ ਦਿੰਦਾ ਬਾਕੀ ਟੋਕਾ, ਤੂੰ ਕਰ ਲੈ। ਫਿਰ ਮੈਂ ਚੱਕਿਆ ਪਾਈਪ ਅਤੇ ਮੈਂ ਮੱਝਾਂ ਨੂੰ ਨਵਾਉਣ ਲੱਗ ਗਈ, ਕਿਉਂਕਿ ਵੈਸੇ ਵੀ ਮੈਂ ਇਹ ਡੇਲੀ ਕੰਮ ਹੈ ਨਾ ਕਰਦੀ ਹੁੰਦੀ ਹੈਗੀ, ਅਤੇ ਫਿਰ ਮੈਨੂੰ ਇੱਦਾਂ ਜੇ ਨਹੀਂ ਹੁੰਦਾ ਵੀ ਅੱਜ ਉਹਨਾਂ ਨੂੰ ਛੁੱਟੀ ਹੈ ਵੀ ਉਹੀ ਕਰਨਗੇ। ਅਤੇ ਜਿੰਨਾ ਕੁ ਮੈਥੋਂ ਕੰਮ ਹੁੰਦਾ ਹੈ ਨਾ, ਮੈਂ ਨਾਲ ਸਾਰਾ ਕਰਵਾਉਣੀ ਹੈਗੀ। ਇਹ ਨਹੀਂ ਹੁੰਦਾ ਵੀ ਹੈ ਨਾ ਵੀ ਉਹੀ ਕਰਨਗੇ ਜਾਂ ਕੋਈ ਹੋਰ ਕਰੂਗਾ, ਕਿਉਂਕਿ ਕੰਮ ਆਪਦਾ ਕਰਮ ਹੈਗਾ। ਅਤੇ ਇੱਦਾਂ ਮੈਂ ਸਾਰੇ ਕੰਮ ਹੈ ਨਾ ਪੰਗੇ ਲੈਂਦੀ ਰਹਿੰਦੀ ਹਾਂ। ਮੈਂ ਸਾਡੀ ਨਾ ਠੰਡ ਮਤਲਬ ਕਿ ਪਾਣੀ ਹੈ ਨਾ ਵਿਚਾਰੀਆਂ, ਜਿੱਦਾਂ ਕਿ ਆਪਾਂ ਨੂੰ ਗਰਮੀ ਲੱਗਦੀ ਹੈ ਨਾ, ਇਹਨਾਂ ਨੂੰ ਵੀ ਲੱਗਦੀ ਹੈਗੀ। ਤਾਂ ਉਹ ਬੈਠੀ ਸੀਗੀ, ਉੱਠੀ ਵੀ ਨਹੀਂ ਹੈਗੀ ਹੈ ਨਾ, ਇੱਦਾਂ ਹੀ ਬੈਠੀ ਬੈਠੀ ਨਹਾ ਰਹੀ ਸੀ। ਫਿਰ ਆਪਾਂ ਚੱਲੇ ਦੂਸਰੀ ਮੱਝ ਕਣੀ ਅਤੇ ਉਹਨਾਂ ਨੂੰ ਵੀ ਹੈ ਨਾ ਨਵ੍ਹਾਤਾ, ਕਿਉਂਕਿ ਮੈਂ ਨਾ ਸਾਰਾ ਕੂੜਾ ਵਗੈਰਾ ਤਾਂ ਦੀਦੀ ਸਿੱਟ ਜਾਂਦੇ ਨੇ, ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਝਾੜੂ ਮਾਰ ਕੇ ਉੱਥੇ ਨਮਾ ਦਿੰਦੀ ਹਾਂ ਨਾ, ਨਾਲ ਤਾਂ ਫਰਸ਼ ਠੰਡਾ ਰਹਿੰਦਾ ਅਤੇ ਨਾਲੇ ਵਿਚਾਰੀਆਂ ਚੱਲ ਇਹ ਨਹਾ ਲੈਂਦੀਆਂ ਨੇ। ਅਤੇ ਨਵ੍ਹਾਉਂਦੇ ਨਵ੍ਹਾਉਂਦੇ ਮੈਂ ਖੁਦ ਵੀ ਨਹਾ ਲੈਂਦੀ ਹਾਂ, ਕਿਉਂਕਿ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਨੇ। ਅਤੇ ਮੈਂ ਕਦੇ ਵੀ ਕੰਮ 'ਚ ਕਿਸੇ 'ਚ ਵੀ ਸ਼ਰਮ ਨਹੀਂ ਕੀਤੀ, ਕਿਉਂਕਿ ਕੰਮ ਆਪਦਾ ਕਰਮ ਹੈ ਨਾ। ਉੱਧਰੋਂ ਮੇਰਾ ਪੈਪ ਨਿਕਲ ਗਿਆ, ਫਿਰ ਮੈਂ ਫਟਾਫਟ ਉਹ ਪੈਪ ਨੂੰ ਹੈ ਨਾ ਕੱਸਿਆ ਅਤੇ ਫਿਰ ਜਾ ਕੇ ਆਪਦਾ ਰੂਟੀਨ ਉਹੀ ਕੰਮ ਜਿਹੜੇ ਮੈਂ ਕਰਦੀ ਹਾਂ, ਦੁਬਾਰਾ ਮੈਂ ਸਾਨੂੰ ਨਵ੍ਹਾਉਣਾ ਸਟਾਰਟ ਕੀਤਾ। ਅਤੇ ਇੱਕ ਮਨ ਦੇ ਵਿੱਚ ਖੁਸ਼ੀ ਵੀ ਸੀ ਹੈ ਨਾ। ਮੈਂ ਤੁਹਾਨੂੰ ਦਿਖਾਉਂਗੀ ਵੀ ਆਪਾਂ ਨੇ ਅੱਜ ਕੀ ਕੀ ਲੈ ਕੇ ਆਉਂਦਾ ਹੈ ਨਾ, ਸ਼ੋਪਿੰਗ ਕਾਹਦੀ ਕਾਹਦੀ ਕੀਤੀ ਹੈਗੀ। ਸਾਰੇ ਕੰਮ ਕਰਕੇ ਅਤੇ ਪਾਣੀ ਵੀ ਪਿਲਾਤਾ ਮੈਂ ਮੱਝਾਂ ਨੂੰ ਹੈ ਨਾ। ਅਤੇ ਫਿਰ ਆ ਕੇ ਮੈਂ ਥੋੜ੍ਹੇ ਜਿਹੇ ਕੱਪੜੇ ਚੇਂਜ ਕਰਕੇ, ਕਿਉਂਕਿ ਗਿੱਲੇ ਜ਼ਿਆਦਾ ਹੋ ਗਏ ਸੀ, ਅਤੇ ਥੋੜ੍ਹਾ ਬਹੁਤਾ ਹੈ ਨਾ ਇੱਧਰ ਰਸੋਈ ਦੇ ਵਿੱਚ, ਕਿਚਨ ਦੇ ਵਿੱਚ ਕੱਪੜਾ ਵਗੈਰਾ ਮਾਰਤਾ, ਕਿਉਂਕਿ ਇਹ ਮੈਨੂੰ ਅਤੇ ਮੇਰੀ ਸਾਸੂ ਮਾਂ ਨੂੰ ਹੈ ਨਾ ਆਦਤ, ਜਦੋਂ ਅਸੀਂ ਕਿਤੇ ਜਾਣਾ ਹੋਵੇ ਤਾਂ ਅਸੀਂ ਨਾ ਜਿਹੜਾ ਕੰਮ ਨਹੀਂ ਕਰਨਾ ਹੁੰਦਾ ਉਹ ਵੀ ਕਰਦੇ ਹੁੰਦੇ ਹਾਂ। ਜਿੱਦਾਂ ਕਿ ਹੈ ਨਾ ਪੋਚੇ ਲਗਾਉਣੇ, ਉਹ ਮੈਂ ਜ਼ਰੂਰ ਲਗਾਉਣੀ ਹੁੰਦੀ ਹਾਂ ਜਦੋਂ ਵੀ ਹੁੰਦਾ। ਅਤੇ ਕਿਉਂਕਿ ਡੇਲੀ ਦੀ ਹੈ ਨਾ ਰੂਟੀਨ ਹੈ ਜਿਹੜੀ, ਉਹ ਤਾਂ ਕਰਨੀ ਜ਼ਰੂਰੀ ਹੈ, ਕਿਉਂਕਿ ਸਫਾਈ ਬਹੁਤ ਜ਼ਰੂਰੀ ਹੈਗੀ। ਅੱਜ ਕੱਲ੍ਹ ਨਾ ਗਰਮੀ ਵੀ ਪੈ ਰਹੀ ਹੈ ਅਤੇ ਕੀੜੇ ਮਕੌੜੇ ਹੈ ਨਾ ਬਹੁਤ ਜ਼ਿਆਦਾ ਹੈ ਨਾ, ਮੱਛਰ ਮੱਖੀਆਂ ਕੋਕਰੋਚ ਪੈਦਾ ਹੋਣ ਲੱਗ ਰਹੇ ਨੇਗੇ। ਅਤੇ ਉਹੀ ਗੱਲ ਆ ਨਾ, ਜਿਹੜੇ ਪਹਿਲਾਂ ਘਰ ਹੁੰਦੇ ਸੀ, ਜਿੱਦਾਂ ਕਿ ਮੰਮੀ ਹੋਰੀ ਸਾਰੇ ਕਹਿ ਦਿੰਦੇ ਨੇ ਨਾ ਵੀ ਪਹਿਲਾਂ ਘਰਾਂ ਦੀ ਸਫਾਈ ਕਰਦੇ ਸੀ, ਲੀਪਾ ਪੋਚੀ ਕਰਦੇ ਸੀ, ਪਰ ਜਿਹੜੇ ਅੱਜ ਕੱਲ੍ਹ ਵਾਲੇ ਘਰ ਨੇ, ਇਹਨਾਂ ਨੂੰ ਚਾਹੇ ਤੁਸੀਂ ਹਰ ਟਾਈਮ ਮਾਂਜੀ ਜਾਓ ਨਾ, ਫਿਰ ਦੋ ਸਿੰਕ ਭਾਂਡਿਆਂ ਦੇ ਵੀ ਭਰ ਗਏ। ਕਈ ਵਾਰੀ ਤਾਂ ਨਾ ਦੇਖ ਕੇ ਕੰਮਾਂ ਨੂੰ ਸਿਰ ਚਕਰਾਉਣ ਲੱਗ ਜਾਂਦਾ ਹੈ। ਚਾਰ ਚਾਰ ਜਣੀਆਂ ਦੇ ਹੈ ਨਾ ਕੰਮ ਹੁੰਦੇ ਆ ਜਿਹੜਾ ਇਕੱਲੇ ਨੂੰ ਕਰਨਾ ਪੈਂਦਾ। ਅਤੇ ਫਿਰ ਮੈਂ ਚੱਕਿਆ, ਚਲੋ ਨੀਚੇ ਵੀ ਫਰਸ਼ 'ਤੇ ਵੀ ਬੈਠ ਗਈ ਵੀ ਫਟਾਫਟ ਹੈ ਨਾ ਇਹਨੂੰ ਵੀ ਨਿਬੇੜਿਆ ਜਾਵੇ। ਅਤੇ ਫਿਰ ਆਪਾਂ ਮੈਨੂੰ ਸਾਰੇ ਕਹਿ ਰਹੇ ਸੀ ਵੀ ਹਸਬੈਂਡ ਜੀ ਹੋਰੀ ਵੀ ਜਲਦੀ ਜਲਦੀ ਤੁਸੀਂ ਵੀ ਤਿਆਰ ਹੋ ਜਾਓ, ਅਤੇ ਮੈਂ ਉਹਨਾਂ ਨੂੰ ਕਿਹਾ ਵੀ ਹੈ ਨਾ, ਕਿਉਂਕਿ ਮੇਰੀ ਆਦਤ ਹੈ ਵੀ ਮੈਂ ਤਿਆਰ ਹੋਣ ਨੂੰ ਜ਼ਿਆਦਾ ਟਾਈਮ ਨਹੀਂ ਲਾਉਂਦੀ ਹੁੰਦੀ। ਅਤੇ ਗੁੜੀਆ ਅਤੇ ਪਾਪਾ ਜੀ ਹਜੇ ਟਿਊਸ਼ਨ 'ਤੇ ਗਏ ਹੋਏ ਸੀਗੇ, ਅਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਕਰਕੇ ਆਪਣੇ ਇਤਨੇ ਦੁੱਧ ਕੱਢ ਲਿਆ ਸੀ, ਧਾਰ ਕੱਢ ਲਿਆ ਸੀਗੇ ਹਸਬੈਂਡ ਜੀ, ਅਤੇ ਮੈਂ ਦੁੱਧ ਵੀ ਸਾਂਭਤਾ। ਦੁੱਧ ਸਾਂਭ ਕੇ ਫਿਰ ਫਟਾਫਟ ਸਾਰੇ ਭਾਂਡੇ ਧੋਤੇ। ਅਤੇ ਮੰਮੀ ਜੀ ਕਹਿੰਦੇ ਵੀ ਤੁਸੀਂ ਚੱਲ ਕੋਈ ਨਾ ਵੀ ਤਿਆਰ ਹੋ ਜਾਓ, ਵੀ ਮੈਂ ਬਾਅਦ ਦੇ ਵਿੱਚ ਕੰਮ ਹੈ ਨਾ ਕਰ ਲੂੰਗੀ, ਪਰ ਉਹ ਬਜ਼ੁਰਗ ਨੇ ਹੈ ਨਾ, ਉਹਨਾਂ ਤੋਂ ਇੰਨਾ ਕੰਮ ਨਹੀਂ ਬਣਦਾ। ਅਤੇ ਇਤਨੇ ਟਿਊਸ਼ਨ ਵਾਲੇ ਵੀ ਆ ਗਏ ਅਤੇ ਉਹਨਾਂ ਨੂੰ ਦਿੱਤਾ ਜੂਸ ਆਪਾਂ ਨੇ। ਅਤੇ ਜਿਹੜੇ ਹੈ ਨਾ ਮੰਮੀ ਹੋਰੀ ਬਜ਼ੁਰਗ ਨੇ ਹੈ ਨਾ, ਉਹ ਦੁੱਧ ਪੀਂਦੇ ਨੇ, ਜਿੱਦਾਂ ਕਿ ਸਵੇਰ ਦਾ ਆਪਾਂ ਬ੍ਰੇਕਫਾਸਟ ਦੇ ਤਰ੍ਹਾਂ ਨਾ ਜਿਹੜੇ ਜਿਹੜੇ ਜਿਹੜਾ ਜਿਹੜਾ ਕੁਛ ਦਿਨ ਪੀਂਦੇ ਆ ਨਾ, ਖਾਂਦੇ ਹੈਗੇ, ਅਤੇ ਮੈਂ ਉੱਦਾਂ ਉੱਦਾਂ ਹੀ ਸਾਰਿਆਂ ਨੂੰ ਹੈ ਨਾ ਉਹੀ ਉਹੀ ਚੀਜ਼ ਫੜਾਉਂਦੀ ਹਾਂ।
ਕਿਉਂਕਿ ਸਾਡੇ ਘਰ 'ਚ ਨਾ ਥੋੜ੍ਹਾ ਜਿਹਾ ਨੇਚਰ ਅਲੱਗ-ਅਲੱਗ ਹੈ ਸਾਰਿਆਂ ਦਾ, ਕੋਈ ਜੂਸ ਮੰਗਦਾ ਹੈ ਨਾ, ਕੋਈ ਲੱਸੀ, ਜਿੱਦਾਂ ਕਿ ਮੇਰੇ ਹਸਬੈਂਡ ਜੀ ਜ਼ਿਆਦਾ ਕੰਮ ਕਰਕੇ ਹੈ ਨਾ ਉਹ ਲੱਸੀ ਦਾ ਜ਼ਿਆਦਾ ਡਿਮਾਂਡ ਕਰਦੇ ਨੇ। ਅਤੇ ਫਿਰ ਆਪਾਂ ਨੇ ਚੱਕੇ ਅੰਬ ਅਤੇ ਮੈਂ ਬਣਾਈ ਫਿਰ ਚਟਨੀ ਇਹਨਾਂ ਦੀ। ਥੋੜ੍ਹਾ ਜਿਹਾ ਪੁਦੀਨਾ ਤੋੜਿਆ, ਇੱਕ ਕੱਚਾ ਅੰਬ ਲੈ ਲਿਆ ਅਤੇ ਇੱਕ ਪੱਕਾ ਅੰਬ ਲੈ ਲਿਆ ਨਾ, ਥੋੜ੍ਹੇ ਜਿਹੇ ਪਿਆਜ਼, ਇੱਕ ਦੋ ਬਦਾਮ ਲੈ ਕੇ ਅੱਜ ਕਹਿੰਦੇ ਵੀ ਆਪਾਂ ਮਿੱਸੀ ਰੋਟੀ ਬਣਾ ਲਿਆ। ਕਹਿੰਦੇ ਕਿ ਸਬਜ਼ੀ ਬਣਾਉਣ ਦਾ ਨਾ ਟਾਈਮ ਵੀ ਨਹੀਂ ਸੀਗਾ ਅਤੇ ਜਲਦੀ ਜਲਦੀ ਦੇ ਵਿੱਚ ਤੁਹਾਨੂੰ ਪਤਾ ਹੀ ਹੈਗਾ ਵੀ ਇੱਕ ਤੁਰਤ ਪਲਾਓ ਹੈ ਨਾ, ਨਿਹੰਗ ਸਿੰਘ ਕਹਿੰਦੇ ਨੇ ਤੁਰਤ ਪਲਾਓ ਇਹਨੂੰ। ਅਤੇ ਚਟਨੀ ਦੇ ਨਾਲ ਆਪਾਂ ਨੇ ਅੱਜ ਬਣਾਈਆਂ ਹੈ ਨਾ ਮਿੱਸੀਆਂ ਰੋਟੀਆਂ ਅਤੇ ਪੁਦੀਨਾ ਵਿੱਚ ਕੱਚਾ ਅੰਬ ਅਤੇ ਹੈ ਨਾ ਪੱਕਾ ਅੰਬ ਥੋੜ੍ਹਾ ਜਿਹਾ ਪਾ ਕੇ, ਥੋੜ੍ਹੇ ਜਿਹੇ ਬਦਾਮ, ਇੱਕ ਦੋ ਬਦਾਮ ਪਾ ਲਓ, ਚਲੋ ਨਹੀਂ ਹੈਗੇ ਤਾਂ ਤੁਸੀਂ ਇੱਕ ਦੋ ਹੈ ਨਾ ਕਲੀਆਂ ਲਸਣ ਦੀਆਂ ਵੀ ਪਾ ਸਕਦੇ ਹੋ। ਅਤੇ ਪਿਆਜ਼ ਅਤੇ ਥੋੜ੍ਹਾ ਜਿਹਾ ਮੈਂ ਖੀਰਾ ਵੀ ਵਿੱਚ ਐਡ ਕਰ ਲਿਆ ਸੀ। ਬਹੁਤ ਟੇਸਟੀ ਚਟਨੀ ਬਣਦੀ ਆ, ਤੁਸੀਂ ਹੈ ਨਾ ਜ਼ਰੂਰ ਬਣਾ ਕੇ ਦੇਖਿਓ। ਅਤੇ ਇਹ ਚਟਨੀ ਬਣਾ ਕੇ ਨਾ ਉਹਦੇ ਬਾਅਦ ਦੇ ਵਿੱਚ ਤੜਕਾ ਲਗਾਉਣ ਵੇਲੇ ਨਾ ਤੁਸੀਂ ਇੱਕ ਚਮਚਾ ਨਾ ਸ਼ੱਕਰ ਦਾ ਪਾ ਲਿਓ, ਫਿਰ ਦੇਖਿਓ ਤੁਸੀਂ ਇਸ ਚਟਨੀ ਦਾ ਨਾ ਟੇਸਟ, ਤੁਸੀਂ ਦਾਲ ਸਬਜ਼ੀਆਂ ਵੀ ਭੁੱਲ ਜਾਓਗੇ ਹੈ ਨਾ, ਇਹਦੇ ਮੂਹਰੇ ਇੰਨੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਅਤੇ ਹੁਣ ਆਪਾਂ ਨੇ ਮਿਕਸੀ ਦਾ ਜੱਗ ਲੈ ਕੇ ਉਹਦੇ ਵਿੱਚ ਪਾ ਲਈ ਚਟਨੀ ਅਤੇ ਆਪਾਂ ਨੇ ਚਟਨੀ ਕੁੱਟ ਲਈ ਅਤੇ ਦੇਖੋ ਚਟਨੀ ਆਪਣੀ ਬਣ ਕੇ ਰੈਡੀ ਹੈ। ਅਤੇ ਇੱਧਰ ਆਪਣੇ ਮਿੱਸਾ ਆਟਾ ਵੀ ਗੁੰਨ ਲਿਆ ਅਤੇ ਮਿੱਸਾ ਆਟੇ ਦੇ ਵਿੱਚ ਨਾ ਬੇਸਣ ਪਾਇਆ ਸੀਗਾ ਮੈਂ, ਨਮਕ ਥੋੜ੍ਹਾ ਜਿਹਾ ਪਾ ਕੇ ਅਤੇ ਥੋੜ੍ਹੀ ਜਿਹੀ ਹਲਦੀ ਪਾ ਕੇ ਗੁੰਨ ਲਿਆ ਸੀਗਾ। ਪਹਿਲਾਂ ਮੈਂ ਇਹਦੀ ਰੈਸਪੀ ਤੁਹਾਡੇ ਨਾਲ ਹੈ ਨਾ ਬਿਲਕੁਲ ਸਾਂਝੀ ਕੀਤੀ ਅਤੇ ਇਤਨੇ ਪਾਪਾ ਮੰਡੀ ਦੇ ਵਿੱਚੋਂ ਅੰਬ ਲਿਆਏ ਸੀਗੇ ਕਾਫੀ, ਉਹਨਾਂ ਨੂੰ ਵੀ ਧੋ ਕੇ ਹੈ ਨਾ ਮੈਂ ਸੁਕਾਇਆ। ਇੱਦਾਂ ਕਰਦੇ ਕਰਾਉਂਦੇ ਸਾਰੇ ਕੰਮ ਨਿਬੇੜੇ ਅਤੇ ਫਿਰ ਆਪਾਂ ਹੋਣ ਲੱਗੇ ਤਿਆਰ। ਅਤੇ ਸਾਰੇ ਤੁਸੀਂ ਕਹਿੰਦੇ ਹੁੰਦੇ ਆ ਇਹ ਮੇਰੀ ਗੁੜੀਆ ਅਤੇ ਇਹ ਵੀ ਰੈਡੀ ਹੋ ਗਈ ਅਤੇ ਬੇਟਾ ਤੁਸੀਂ ਜਾਣਦੇ ਹੀ ਹੋ ਹੈ ਨਾ, ਇਹ ਵੀ ਰੈਡੀ ਹੋ ਗਿਆ। ਕਿਉਂਕਿ ਜਲਦਬਾਜ਼ੀ ਦੇ ਵਿੱਚ ਫਟਾਫਟ ਅਸੀਂ ਸਾਰੇ ਜਣੇ ਹੋਏ ਤਿਆਰ ਅਤੇ ਹਸਬੈਂਡ ਜੀ ਵੀ ਪਹਿਲਾਂ ਰੈਡੀ ਹੋ ਕੇ ਖੜ੍ਹ ਗਏ ਸੀ ਅਤੇ ਇਹਨਾਂ ਨੂੰ ਮੈਂ ਹੈ ਨਾ ਰੋਟੀ ਪਹਿਲਾਂ ਖਵਾਤੀ ਸੀਗੀ ਅਤੇ ਫਿਰ ਮੇਰੇ ਤਿਆਰ ਹੋਣ ਵੇਲੇ ਨਾ ਫਿਰ ਸਾਰੇ ਬੜੀ ਜਲਦੀ ਜਲਦੀ ਕਰਦੇ ਹੁੰਦੇ ਆ। ਅਤੇ ਇੱਧਰ ਫਿਰ ਦੋਨੇ ਭੈਣ ਭਾਈਆਂ ਦੀ ਹੋ ਗਈ ਲੜਾਈ ਅਤੇ ਗੁੜੀਆਂ ਨੇ ਤੋੜਤੀ ਬੇਟੇ ਦੀ ਬੈਲਟ। ਤੁਹਾਨੂੰ ਪਤਾ ਹੀ ਹੈ ਵੀ ਬੱਚੇ ਜਿੰਨਾ ਚਿਰ ਸ਼ਰਾਰਤ ਨਾ ਕਰਨ ਉਨਾ ਚਿਰ ਇਹਨਾਂ ਨੂੰ ਰੋਟੀ ਹਜ਼ਮ ਨਹੀਂ ਆਉਂਦੀ ਹੁੰਦੀ। ਫਿਰ ਮੈਂ ਥੋੜ੍ਹੀਆਂ ਬਹੁਤੀਆਂ ਗਾਲਾਂ ਗੂਲਾਂ ਦਿੱਤੀਆਂ ਅਤੇ ਫਿਰ ਅਸੀਂ ਨੇ ਸਟਾਰਟ ਕੀਤਾ ਹੈ ਨਾ, ਚਾਲੇ ਪਾਏ ਅਤੇ ਅਸੀਂ ਚਲੇ ਗਏ ਫਿਰ ਸੰਗਰੂਰ। ਅਸੀਂ ਗਏ ਸੰਗਰੂਰ ਪਹਿਲਾਂ, ਸਭ ਤੋਂ ਪਹਿਲਾਂ ਹੈ ਨਾ ਹਸਬੈਂਡ ਜੀ ਨੇ ਦੇਖਿਆ ਮੋਟਰਸਾਈਕਲ ਉਹਨਾਂ ਨੇ, ਕਿਉਂਕਿ ਜੋਬ 'ਤੇ ਜਾਣ ਵਾਸਤੇ ਨਾ ਮੋਟਰਸਾਈਕਲ ਲੈਣਾ ਸੀ ਪਹਿਲਾਂ। ਵੈਸੇ ਮੋਟਰਸਾਈਕਲ ਆਪਣੇ ਕੋਲੇ ਹੈਗਾ ਨਾ ਅਤੇ ਉਹ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ, ਉਹਨੂੰ ਹੋ ਗਏ ਦਸ ਬਾਰਾਂ ਸਾਲ ਲੈਤਿਆਂ ਨੂੰ, ਅਤੇ ਹੁਣ ਉਹ ਕਹਿੰਦੇ ਵੀ ਆਪਾਂ ਨੇ ਹੋਰ ਨਵਾਂ ਲੈ ਲੈਂਦੇ ਹਾਂ। ਅਤੇ ਫਿਰ ਸਾਨੂੰ ਪਲਟੀਨਾ ਪਸੰਦ ਆਇਆ ਕਿਉਂਕਿ ਕਹਿੰਦੇ ਵੀ ਇਹਦੀ ਐਵਰੇਜ ਵਧੀਆ ਹੈਗੀ ਅਤੇ ਜ਼ਿਆਦਾ ਹੈ ਨਾ ਜਿੰਨਾ ਕੁ ਕਹਿੰਦੇ ਹੁੰਦੀ ਚਾਦਰ ਹੈ ਨਾ ਉਨੇ ਕੁ ਪੈਰ ਪਸਾਰਨੇ ਚਾਹੀਦੇ ਨੇ, ਚੀਜ਼ ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ, ਖੁਸ਼ੀ ਇੱਕ ਸਾਈਕਲ 'ਤੇ ਵੀ ਹੈ ਨਾ ਮਿਲ ਜਾਂਦੀ ਹੈ। ਅਤੇ ਫਿਰ ਬੇਟੇ ਨੂੰ ਮੇਰੇ ਨੂੰ ਇਸ ਚੀਜ਼ ਦਾ, ਇੱਦਾਂ ਦੀਆਂ ਚੀਜ਼ਾਂ ਦਾ ਬਹੁਤ ਸ਼ੌਂਕ ਆ ਨਾ, ਉਹਨੇ ਫਿਰ ਰਾਈਡ ਲੈਤੀ ਬਾਈਕ ਦੀ, ਚਲਾਈ, ਸਾਰਾ ਕੁਛ ਦੇਖਿਆ ਅਤੇ ਕਹਿੰਦਾ ਬਾਹਰ ਵੀ ਮੈਂ ਲੈ ਕੇ ਜਾਊਂਗਾ। ਅਤੇ ਬਾਈਕ ਦਾ ਸਾਰਾ ਕੁਛ ਹੈ ਨਾ ਕਾਗਜ਼ ਪੱਤਰ ਜੋ ਵੀ ਕਰਨਾ ਸੀ ਪੇਮੈਂਟ ਕਰਕੇ ਅਸੀਂ ਬਾਈਕ ਲੈ ਕੇ ਉੱਥੋਂ ਬਾਹਰ ਆਏ। ਦੇਖੋ ਅਸੀਂ ਸਾਰਾ ਪਰਿਵਾਰ ਹੈ ਨਾ ਛੋਟੀ ਮੋਟੀ ਖੁਸ਼ੀ ਦੇ ਵਿੱਚ ਵੀ ਹੈ ਨਾ ਬਹੁਤ ਖੁਸ਼ੀ ਭਾਲਦੇ ਹਾਂ ਅਤੇ ਬੇਟਾ ਬਾਈਕ ਚਲਾ ਲੈਂਦਾ ਕਿਉਂਕਿ ਘਰੇ ਸਿੱਖਦਾ ਰਹਿੰਦਾ। ਅਤੇ ਫਿਰ ਇਹਨੇ ਇੱਕ ਰਾਊਂਡ ਲਗਾਇਆ ਅਤੇ ਫਿਰ ਅਸੀਂ ਦੋਨੇ ਮਾਂ ਪੁੱਤ ਨੇ ਇੱਕ ਫੋਟੋ ਵੀ ਬਣਾਈ। ਫਿਰ ਗੁੜੀਆ ਕਹਿੰਦੀ ਵੀ ਮੈਂ ਵੀ ਹੈ ਨਾ ਬਾਈਕ ਚਲਾਉਣੀ ਆ, ਅਤੇ ਉਹਨੂੰ ਹਜੇ ਬਾਈਕ ਤਾਂ ਨਹੀਂ ਆਉਂਦੀ ਹੈਗੀ, ਗੱਡੀ ਹਜੇ ਚਲਾ ਲੈਂਦੀ ਹੈਗੀ ਉਹ, ਪਰ ਫਿਰ ਵੀ ਚਲੋ ਉਹਦੇ ਪਾਪਾ ਕਹਿੰਦੇ ਵੀ ਤੂੰ ਹੈ ਨਾ ਇੱਕ ਰਾਊਂਡ ਚੱਲ ਲਾ ਹੀ ਲਾ। ਅਤੇ ਉਹ ਨਾ ਫਿਰ ਬੇਟਾ ਕਹਿੰਦਾ ਪਹਿਲਾਂ ਮੈਂ ਜਾ ਕੇ ਆਉਣਾ, ਉਹਨੇ ਉੱਪਰ ਦੀ ਇੱਕ ਰਾਊਂਡ ਲਾਇਆ ਅਤੇ ਫਿਰ ਮੇਰੀ ਗੁੜੀਆ ਹੈ ਨਾ ਉਹ ਵੀ ਬੈਠ ਗਈ ਮੋਟਰਸਾਈਕਲ 'ਤੇ।
ਉਹ ਕਹਿੰਦੀ ਵੀ ਮੈਨੂੰ ਡਰ ਲੱਗਦਾ ਮੋਟਰਸਾਈਕਲ ਤੋਂ ਨਾ, ਉਹ ਮਤਲਬ ਕਿ ਸਕੂਟੀ ਵਗੈਰਾ ਜਾਂ ਬਾਈਕ, ਗੱਡੀ ਤਾਂ ਚਲਾ ਲੈਂਦੀ ਹੈ ਅਤੇ ਬਾਈਕ ਨਹੀਂ ਉਹਨੂੰ ਹਜੇ ਚਲਾਉਣੀ ਆਉਂਦੀ। ਅਤੇ ਉਹਨੂੰ ਉਹਦੇ ਪਾਪਾ ਕਹਿੰਦੇ ਵੀ ਤੂੰ ਇੱਦਾਂ ਹੀ ਰੋੜ ਲੈ ਪੈਰਾਂ ਨਾਲ। ਰੋੜਦੇ ਰੋੜਦੇ ਉਹਨੇ ਦਿੱਤੀ ਰੇਸ ਅਤੇ ਉੱਥੇ ਫਿਰ ਸਾਡਾ ਬੜਾ ਹਾਸਾ ਹੋਇਆ, ਕਿਉਂਕਿ ਇੱਕ ਵਾਰੀ ਇਹਨੇ ਇੱਦਾਂ ਗੱਡੀ ਨੂੰ ਵੀ ਕੀਤਾ ਸੀ। ਅਤੇ ਫਿਰ ਮੈਂ, ਪਾਪਾ ਅਤੇ ਬੇਟਾ ਅਸੀਂ ਗੱਡੀ ਦੇ ਵਿੱਚ ਚਲੇ ਗਏ ਅਤੇ ਗੁੜੀਆ ਕਹਿੰਦੀ ਮੈਂ ਆਪਣੇ ਪਾਪਾ ਨਾਲ ਆਉਂਗੀ, ਡੈਡਾ ਨਾਲ ਵੀ ਮੈਂ ਬਾਈਕ 'ਤੇ ਆਉਂਗੀ, ਕਿਉਂਕਿ ਇਹਨੂੰ ਬਾਈਕ ਦਾ ਬੜਾ ਚਾਅ ਰਹਿੰਦਾ ਵੀ ਇੱਦਾਂ ਹੈ ਨਾ। ਅਤੇ ਵੈਸੇ ਵੀ ਹੈ ਨਾ ਬਾਪ ਧੀ ਦਾ ਪਿਆਰ ਤੁਹਾਨੂੰ ਪਤਾ ਹੀ ਹੈਗਾ ਅਤੇ ਕਾਫੀ ਹੁੰਦਾ। ਅਤੇ ਫਿਰ ਅਸੀਂ ਆ ਗਏ ਘਰ, ਘਰ ਆ ਕੇ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਅਸੀਂ ਉੱਥੇ ਵੀਡੀਓ ਬਣਾਉਣੀ ਭੁੱਲ ਗਏ। ਅਤੇ ਉੱਥੇ ਇੱਕ ਆਪਾਂ ਮਸ਼ੀਨ ਦਵਾਈ ਸੀਗੀ ਹੈ ਨਾ ਮਾਮੀ ਜੀ ਨੂੰ, ਮੇਰੇ ਹਸਬੈਂਡ ਦੇ ਮਾਮੀ ਜੀ, ਉਹਨਾਂ ਨੇ ਲੈਤੀ ਸੀ, ਮਾਸੀ ਜੀ ਹੋਰਾਂ ਨੇ ਗੀਜ਼ਰ ਲੈਤੇ ਸੀਗੇ। ਅਤੇ ਅੱਜ ਅਸੀਂ ਕਾਫੀ ਜ਼ਿਆਦਾ ਸ਼ੋਪਿੰਗ ਕੀਤੀ। ਅਤੇ ਫਿਰ ਘਰੇ ਜਦੋਂ ਓਪਨਿੰਗ ਕੀਤੀ ਆਪਣੀ, ਇਹ ਹੈਗੀ ਆ ਕੱਪੜਿਆਂ ਵਾਲੀ ਮਸ਼ੀਨ ਹੈ ਨਾ, ਵਾਸ਼ਿੰਗ ਮਸ਼ੀਨ। ਵੈਸੇ ਆਪਣੇ ਕੋਲ ਪਹਿਲਾਂ ਹੈਗੀ ਆ, ਪਰ ਉਹ ਪੁਰਾਣੀ ਹੋ ਚੁੱਕੀ ਆ, ਉਹਦੀ ਕੰਡੀਸ਼ਨ ਮੈਂ ਤੁਹਾਨੂੰ ਦਿਖਾਉਂਗੀ। ਅਤੇ ਗੁੜੀਆ ਨੇ ਬੜਾ ਫਿਰ ਉਹਦਾ ਕੀਤਾ ਹਾਈ ਹੈਲੋ ਗਾਈਜ਼ ਹੈ ਨਾ, ਫਿਰ ਮੈਂ ਉਹ ਆਵਾਜ਼ ਕੱਟਤੀ ਕਿਉਂਕਿ ਉਹਨੇ ਬੜਾ ਰੌਲਾ ਪਾਇਆ। ਬੱਚੇ ਨੂੰ ਨਾ ਓਪਨਿੰਗ ਦਾ ਵੈਸੇ ਹੀ ਚਾਅ ਹੁੰਦਾ, ਅਤੇ ਉੱਧਰ ਬੇਟਾ ਬਾਈਕ ਦੇ ਗੇੜੇ ਦੇ ਰਿਹਾ ਸੀ ਜਿੱਦਾਂ ਕਿ ਪਾਣੀ 'ਤੇ ਚੱਲਦੀ ਹੋਵੇ ਹੈ ਨਾ। ਪਰ ਫਿਰ ਵੀ ਅਸੀਂ ਵੀ ਕੁਛ ਨਹੀਂ ਕੀਤਾ ਨਾ। ਫਿਰ ਅਸੀਂ ਚਲੋ ਬਜ਼ੁਰਗਾਂ ਦੀ ਹੈ ਨਾ ਹੁੰਦਾ ਹੀ ਹੈ, ਅਤੇ ਮੰਮੀ ਪਾਪਾ ਨੂੰ ਅਸੀਂ ਕਿਹਾ ਵੀ ਤੁਸੀਂ ਹੈ ਨਾ ਓਪਨਿੰਗ ਕਰੋ ਇਹਨਾਂ ਦੀ, ਖੋਲ੍ਹੋ। ਅਤੇ ਮੰਮੀ ਪਾਪਾ ਨੇ ਫਿਰ ਉਹਦੀ ਖੋਲ੍ਹੀ ਅਤੇ ਫਿਰ ਬੜਾ ਹਾਸਾ ਹੋਇਆ, ਕਿਉਂਕਿ ਮਸ਼ੀਨ ਦੇ ਅਸੀਂ ਉਲਟੀ ਸਾਈਡ 'ਤੇ ਹੈ ਨਾ ਖੜ੍ਹੇ ਸੀਗੇ। ਅਤੇ ਫਿਰ ਗੁੜੀਆ ਕਹਿੰਦੀ ਕਹਿੰਦੀ ਸਗੋਂ ਗਲਤ ਹੋ ਗਿਆ ਕੰਮ, ਕਹਿੰਦੀ ਆਪਾਂ ਨੇ ਵੀ ਪੁੱਠੇ ਸਾਈਡ ਤੋਂ ਵੀਡੀਓ ਬਣਾ ਲਈ, ਫਿਰ ਆਪਾਂ ਨੇ ਅੱਗੋਂ ਬਣਾਈ। ਵੈਸੇ ਅਸੀਂ ਇੱਥੇ ਵੀ ਪਤਾ ਕੀਤੀ ਸੀ ਸਾਡੇ ਹੈ ਨਾ ਸ਼ਹਿਰ ਵੀ, ਅਤੇ ਆਪਣੇ ਸੀ ਐਸ ਡੀ ਦੇ ਥਰੂ ਲੈਤੀ ਹੈ ਇਹ ਨਾ, ਥੋੜ੍ਹੀ ਚਲੋ ਠੀਕ ਮਿਲ ਜਾਂਦੀ ਆ। ਅਤੇ ਫਿਰ ਗੁੜੀਆ ਤੁਹਾਨੂੰ ਪਤਾ ਹੀ ਹੈ ਵੀ ਕਮੈਂਟਰੀ ਕਰਦੀ ਹੈ ਨਾ, ਮੈਨੂੰ ਕਹਿੰਦੀ ਦੇਖੋ ਕਿੰਨੀ ਸੋਹਣੀ ਮਸ਼ੀਨ ਕਹਿੰਦੀ ਸਾਡੀ। ਸਾਡੇ ਗਿਫਟ ਕਿੱਦਾਂ ਲੱਗੇ?